ਤੇ ਹਰਜੋਤ ਸਿੰਘ ਜੀ, ਅਗਲਾ ਜਿਹੜਾ ਬੜੀ ਇੰਪੋਰਟੈਂਟ ਗੱਲ ਆ ਬਰਥ ਰਾਈਟ ਸਿਟੀਜ਼ਨਸ਼ਿਪ ਨੂੰ ਜਿਹੜਾ ਉਹ ਲੈ ਕੇ ਵੀ ਕਿਸ ਤਰੀਕੇ ਦੇ ਨਾਲ ਟਰੰਪ ਪ੍ਰਸ਼ਾਸਨ ਦੇ ਜਿਹੜੇ ਨਵੇਂ ਅੰਦਰੂਨੀ ਦਸਤਾਵੇਜ਼ ਆ ਫੈਡਰਲ ਏਜੰਸੀਜ਼ ਦੇ ਵਿੱਚ ਜਿਹੜੇ ਇਸ ਟਾਈਮ ਘੁੰਮ ਰਹੇ ਆ, ਉਹ ਬਰਥ ਰਾਈਟ ਸਿਟੀਜ਼ਨਸ਼ਿਪ ਨੂੰ ਜਿਹੜਾ ਕਹਿ ਲਓ ਵੀ ਜੇ ਉਸ ਤਰੀਕੇ ਦੇ ਨਾਲ ਨਹੀਂ ਰੋਕ ਸਕਦੇ, ਤਾਂ ਹੁਣ ਇੱਕ ਇਹਨਾਂ ਨੇ ਨਵਾਂ ਪੈਂਤੜਾ ਜਿਹੜਾ ਆ ਉਹ ਲੈ ਆਂਦਾ ਆ, ਜਿਸ ਦੇ ਨਾਲ ਬਰਥ ਰਾਈਟ ਸਿਟੀਜ਼ਨਸ਼ਿਪ ਦੇ ਉੱਤੇ ਵੀ ਇਹਨਾਂ ਦੀ ਜਿਹੜੀ ਉਹ ਗਾਜ ਸਿੱਟ ਰਹੇ ਆ। ਸਿੱਧੀ ਬਰਥ ਰਾਈਟ ਸਿਟੀਜ਼ਨਸ਼ਿਪ ਦੇ ਨੂੰ ਸਵਾਲ ਕੀਤੇ ਬਗੈਰ, ਪਰ ਉਸ ਨੂੰ ਘੁਮਾ ਕੇ ਫਿਰਾ ਕੇ ਵੀ ਕਿੱਦਾਂ ਜਿਹੜੀ ਉਸ ਦੇ ਵਿੱਚ ਨਾ ਕੀਤੀ ਜਾਵੇ, ਉਹ ਨਵਾਂ ਪੈਂਤੜਾ ਜਿਹੜਾ ਇਹਨਾਂ ਨੇ ਲਿਆਂਦਾ ਹੈ। ਤੇ ਹਰਜੋਤ ਸਿੰਘ ਜੀ, ਦੱਸਿਓ ਵੀ ਕਿਸ ਤਰੀਕੇ ਦੇ ਨਾਲ ਇਹ ਚੇਂਜਸ ਜਿਹੜੇ ਉਹ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਸੋ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਹੈਗਾ, ਉਹਨਾਂ ਨੇ ਨਵੇਂ ਡਾਕੂਮੈਂਟ ਰਿਲੀਜ਼ ਕੀਤੇ ਆ, ਉਹਦੇ ਚ ਜਿਹੜੀ ਡਿਟੇਲ ਦੱਸੀ ਆ ਵੀ ਕਿਸ ਤਰ੍ਹਾਂ ਜਿਹੜੀ ਉਹ ਬਰਥ ਰਾਈਟ ਸਿਟੀਜ਼ਨਸ਼ਿਪ ਨੂੰ ਐਂਡ ਕਰਨ ਜਾ ਰਹੇ ਹੈਗੇ ਆ। ਹਾਲਾਂਕਿ ਇਹ ਕੋਰਟ ਦੇ ਵਿੱਚ ਕੇਸਿਸ ਵੀ ਚੱਲਦੇ ਆ। ਸੁਪਰੀਮ ਕੋਰਟ ਨੇ ਲੋਅਰ ਕੋਰਟਸ ਦੇ ਜਿਹੜੇ ਜੱਜਸ ਆ, ਉਹਨਾਂ ਨੂੰ ਕਿਹਾ ਵੀ ਨਹੀਂ, ਤੁਸੀਂ ਇਹਦੇ ਉੱਤੇ ਕੋਈ ਫੈਸਲਾ ਨਹੀਂ ਦੇ ਸਕਦੇ। ਤੇ ਜੋ ਨਵੇਂ ਡਾਕੂਮੈਂਟਸ ਇਹਨਾਂ ਨੇ ਰਿਲੀਜ਼ ਕੀਤੇ ਆ, ਉਹਦੇ ਮੁਤਾਬਕ ਜੇ ਇੰਪਲੀਮੈਂਟ ਹੋ ਜਾਂਦੇ ਆ ਤਾਂ ਯੂਐਸ ਸਿਟੀਜ਼ਨ ਪੇਰੈਂਟਸ ਨੂੰ ਪ੍ਰੂਵ ਕਰਨਾ ਪਊਗਾ ਜਦੋਂ ਉਹਨਾਂ ਦੇ ਬੱਚਾ ਜੰਮਦਾ ਆ ਵੀ ਹਾਂ, ਅਸੀਂ ਸਿਟੀਜ਼ਨ ਹੈਗੇ ਆ, ਉਹਨਾਂ ਦੀ ਸੋਸ਼ਲ ਸਿਕਿਉਰਿਟੀ ਨੂੰ ਅਪਲਾਈ ਕਰਨ ਦੇ ਲਈ ਜਾਂ ਉਹਨਾਂ ਦੇ ਪਾਸਪੋਰਟ ਦੇ ਲਈ ਅਪਲਾਈ ਕਰਨ ਦੇ ਲਈ। ਸੋ ਹੁਣ ਇਹ ਦੂਸਰੇ ਤਰੀਕੇ ਨਾਲ ਫੜਨ ਜਾ ਰਹੇ ਆ ਵੀ ਜੇ ਕਹਿੰਦੇ ਵੀ ਅਸੀਂ ਸਿਟੀਜ਼ਨ, ਉਹਨਾਂ ਨੂੰ ਸੋਸ਼ਲ ਸਿਕਿਉਰਿਟੀ ਨਹੀਂ ਦੇਣੀ, ਉਹਨਾਂ ਨੂੰ ਪਾਸਪੋਰਟ ਨਹੀਂ ਦੇਣਾ, ਅਨਲੈਸ ਕਿ ਉਹਨਾਂ ਦੇ ਜਿਹੜੇ ਪੇਰੈਂਟਸ ਆ ਉਹ ਪ੍ਰੂਵ ਕਰਨ ਵੀ ਉਹ ਸਿਟੀਜ਼ਨ ਹੈਗੇ ਆ।
ਦੇਖ ਲਓ।
ਸੋ ਹੁਣ ਇਹਦੇ ਉੱਤੇ ਰੂਲਿੰਗ ਕੀ ਹੋਊਗੀ, ਇਹ ਪਤਾ ਨਹੀਂ, ਪਰ ਇਹ ਨਵੀਆਂ ਜਿਹੜੀਆਂ ਗਾਈਡਲਾਈਨਸ ਹੈਗੀਆਂ, ਇਹ CNN ਨੇ ਦੱਸੀਆਂ ਹੈਗੀਆਂ। ਹਾਲਾਂਕਿ ਕਹਿੰਦੇ ਵੀ ਜਿਹੜਾ ਐਗਜ਼ੀਕਿਊਟਿਵ ਆਰਡਰ ਆ ਔਨ ਹੋਲਡ ਹੈਗਾ ਆ ਕੋਰਟ ਚੈਲੰਜ ਦੇ ਮੁਤਾਬਕ, ਪਰ ਇਹ ਇੰਪਲੀਮੈਂਟ ਕੀਤਾ ਜਾ ਸਕਦਾ ਹੈਗਾ। ਜਿਹੜੇ ਨਵੇਂ ਡਾਕੂਮੈਂਟ ਆ, ਇਹ ਸੁਪਰੀਮ ਕੋਰਟ ਦਾ ਜਿਹੜਾ ਡਿਸੀਜਨ ਆਇਆ ਸੀ ਪਿਛਲੇ ਮਹੀਨੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਐਡਮਿਨਿਸਟ੍ਰੇਸ਼ਨ ਡਿਵੈਲਪ ਕਰ ਸਕਦਾ ਪਲਾਨ ਕਿਸ ਤਰ੍ਹਾਂ ਜਿਹੜੀ ਆ ਬਰਥ ਰਾਈਟ ਸਿਟੀਜ਼ਨਸ਼ਿਪ ਐਂਡ ਹੋ ਸਕਦੀ ਹੈਗੀ ਆ। ਸੋ ਯੂਐਸ ਸੁਪਰੀਮ ਕੋਰਟ ਨੇ ਪਿਛਲੇ ਮਹੀਨੇ ਰੂਲ ਆਊਟ ਕੀਤਾ ਸੀ, ਜਿਹੜੇ ਲੋਅਰ ਕੋਰਟ ਦੇ ਜੱਜਸ ਆ ਉਹਨਾਂ ਦੇ ਕੋਲ ਪਾਵਰ ਹੈ ਨਹੀਂ, ਕਹਿੰਦੇ ਲੈਸ ਪਾਵਰ ਆ ਵੀ ਉਹ ਪ੍ਰੈਜ਼ੀਡੈਂਟ ਦਾ ਜਿਹੜਾ ਆਰਡਰ ਹੈ
ਨੇਸ਼ਨ ਵਾਈਡ ਇੰਜੰਕਸ਼ਨ ਨਹੀਂ ਲਾ ਸਕਦੇ ਮਤਲਬ।
ਜਾਂ ਉਸ ਨੂੰ ਰੋਕ ਸਕਣ। ਹਾਲਾਂਕਿ ਬਹੁਤ ਸਾਰੇ ਜਿਹੜੇ ਫੈਡਰਲ ਕੋਰਟਸ ਹੈਗੇ ਆ, ਉਹਨਾਂ ਨੇ ਇਸ ਮਹੀਨੇ ਇਹ ਕੀਤਾ ਸੀ, ਇਸ ਪਾਲਿਸੀ ਨੂੰ ਔਨ ਹੋਲਡ ਪਾਇਆ ਸੀਗਾ। ਸੋ ਨਵੇਂ ਡਾਕੂਮੈਂਟਸ ਦੇ ਮੁਤਾਬਕ ਇਹ ਇੱਕ ਤਰ੍ਹਾਂ ਨਾਲ ਲੀਗਲ ਅਨਸਰਟਨਟੀ ਹੈਗੀ ਆ ਵੀ ਕਿਸ ਤਰ੍ਹਾਂ ਜਿਹੜਾ ਆ ਜਿਹੜੇ ਨਵੇਂ ਜੰਮੇ ਬੱਚੇ ਆ ਉਹ ਪ੍ਰੂਵ ਕਰਨਗੇ ਵੀ ਹਾਂ, ਉਹ ਸਿਟੀਜ਼ਨ ਹੈਗੇ ਆ, ਉਹਨਾਂ ਨੂੰ ਪਾਸਪੋਰਟ ਕਿੱਦਾਂ ਮਿਲੂਗਾ, ਉਹਨਾਂ ਦੀ ਸੋਸ਼ਲ ਸਿਕਿਉਰਿਟੀ ਕਿੱਦਾਂ ਮਿਲੂਗੀ। ਇਹ ਜਿਹੜਾ ਆ ਅੱਜ CNN ਨੇ ਵੀ ਰਿਪੋਰਟ ਕੀਤਾ ਹੈਗਾ।
Executive Order 14160, Protecting the Meaning and Value of American Citizenship। ਕਹਿੰਦੇ ਵੀ 20 ਜਨਵਰੀ ਨੂੰ ਜਦੋਂ ਸਹੁੰ ਚੁੱਕੀ ਸੀ, ਉਦੋਂ ਟਰੰਪ ਉਹਨਾਂ ਨੇ ਐਗਜ਼ੈਕਟਿਵ ਆਰਡਰ ਸਾਈਨ ਕੀਤਾ ਸੀਗਾ। ਕਹਿੰਦੇ ਵੀ ਹੁਣ ਇਹ ਚੇਂਜਸ ਲਿਆਂਦੇ ਗਏ ਆ, ਇਸ ਦੇ ਤਹਿਤ US passport procedure requirement to comply with this executive order। ਕਹਿੰਦੇ ਵੀ ਅਜੇ ਇਫੈਕਟ ਦੇ ਵਿੱਚ ਨਹੀਂ ਆਇਆ this time, ਪਰ ਸਟੇਟ ਡਿਪਾਰਟਮੈਂਟ ਇਹਦਾ ਇੰਪਲੀਮੈਂਟੇਸ਼ਨ ਪਲਾਨ ਜਿਹੜਾ ਆ ਉਹ ਤਿਆਰ ਕਰ ਰਹੀ ਆ, ਤਾਂ ਜੋ ਇਸ ਐਗਜ਼ੈਕਟਿਵ ਆਰਡਰ ਦੇ ਨਾਲ ਕੰਪਲਾਈ ਕੀਤਾ ਜਾ ਸਕੇ, ਇਹਨਾਂ ਦੇ ਨਾਲ ਜਿਹੜਾ ਉਹ ਮਿਲ ਕੇ ਜਿਹੜੇ ਉਹ ਚੱਲਣ। ਸੋ passport acceptance agents, passport agency staff, ਉਹ ਹੁਣ ਕਹਿੰਦੇ ਰਿਕੁਐਸਟ ਕਰਨਗੇ original proof of parental citizenship or immigration status to determine the citizenship status of the applicant. ਸੋ ਜੇ ਤੁਹਾਡਾ ਨਿਆਣਾ ਇੱਥੇ ਜੰਮਦਾ ਆ, ਅੱਗੇ ਕੋਈ ਲੋੜ ਨਹੀਂ ਹੁੰਦੀ ਸੀ, ਕੋਈ ਨਹੀਂ ਸੀ, ਤੁਸੀਂ ਸਿਰਫ ਬਰਥ ਸਰਟੀਫਿਕੇਟ ਦਿਖਾਉਣਾ ਹੁੰਦਾ ਸੀਗਾ ਆਪਣੇ ਨਿਆਣੇ ਦਾ ਵੀ ਇਸ ਹਸਪਤਾਲ ਦੇ ਵਿੱਚ ਇੱਥੇ ਅਮਰੀਕਾ 'ਚ ਜੰਮੇ ਆ, ਇਹਦਾ ਮਤਲਬ ਉਹਨੂੰ ਬਾਈ ਬਰਥ ਸਿਟੀਜ਼ਨਸ਼ਿਪ ਮਿਲ ਜੂਗੀ। ਤੁਹਾਡਾ ਸਿਟੀਜ਼ਨਸ਼ਿਪ ਸਟੇਟਸ ਕੀ ਆ, ਤੁਹਾਡਾ ਇਮੀਗ੍ਰੇਸ਼ਨ ਸਟੇਟਸ ਕੀ ਆ, ਉਹ ਮੈਟਰ ਨਹੀਂ ਸੀ ਕਰਦਾ। ਪਰ ਹੁਣ ਜਿਹੜੇ ਇਸ ਇੰਪਲੀਮੈਂਟੇਸ਼ਨ ਪਲਾਨ ਦੇ ਤਹਿਤ, ਇਹ ਦੱਸਦੇ ਜਾਈਏ, ਅਜੇ ਇਹ ਇਫੈਕਟ ਦੇ ਵਿੱਚ ਨਹੀਂ ਆ, ਪਰ ਪਲਾਨ ਜਿਹੜਾ ਉਹ ਬਣਾਇਆ ਜਾ ਰਿਹਾ, ਜਿਸ ਦੇ ਤਹਿਤ ਪਾਸਪੋਰਟ ਜਿੱਥੇ ਅਸੈਪਟੈਂਸ ਏਜੰਟ ਜਾਂ ਏਜੰਸੀ ਦੇ ਜਿਹੜੇ ਸਟਾਫ ਆ, ਉਹਨਾਂ ਨੂੰ ਰਿਕੁਐਸਟ ਕੀਤਾ ਗਿਆ ਹੈ ਵੀ ਭਾਈ ਉਹਨਾਂ ਦੇ ਮਾਪਿਆਂ ਦੇ ਕੋਲੋਂ, ਜਿਹੜਾ ਐਪਲੀਕੈਂਟ ਆ ਉਹਦੇ ਮਾਪਿਆਂ ਦਾ ਓਰੀਜਨਲ ਪ੍ਰੂਫ ਜਿਹੜਾ ਹੈ ਉਸ ਦੀ ਮੰਗ ਕੀਤੀ ਜਾਵੇ ਵੀ ਤੁਹਾਡੀ ਸਿਟੀਜ਼ਨਸ਼ਿਪ ਸਟੇਟਸ ਜਾਂ ਇਮੀਗ੍ਰੇਸ਼ਨ ਸਟੇਟਸ ਕੀ ਹੈਗਾ ਆ, ਤਾਂ ਜੋ ਉਹ ਫਿਰ ਫੈਸਲਾ ਲੈ ਸਕਣ ਵੀ ਜਿਹੜਾ ਐਪਲੀਕੈਂਟ ਆ, ਜਿਹਦੇ ਲਈ ਤੁਸੀਂ ਅਪਲਾਈ ਕਰ ਰਹੇ ਆ, ਉਹਨਾਂ ਦਾ ਜਿਹੜਾ ਸਟੇਟਸ ਆ ਉਹ ਕੀ ਹੋਊਗਾ, ਉਹਨਾਂ ਨੂੰ ਸਿਟੀਜ਼ਨਸ਼ਿਪ ਸਟੇਟਸ ਮਿਲੂਗਾ ਜਾਂ ਨਹੀਂ। Children of mothers whose presence in US is unlawful or lawful but temporary will not require US citizenship unless father is a lawful permanent resident, ਯਾਨੀ ਗ੍ਰੀਨ ਕਾਰਡ ਹੋਲਡਰ ਜਾਂ US citizen ਜਾਂ US national ਜਦੋਂ ਬੱਚੇ ਦਾ ਜਨਮ ਹੁੰਦਾ ਸੀ। ਇਹ ਐਗਜ਼ੈਕਟਿਵ ਆਰਡਰ ਦੇ ਵਿੱਚ ਇਹ ਭਾਸ਼ਾ ਜਿਹੜੀ ਉਸ ਟਾਈਮ ਲਿਖੀ ਗਈ ਸੀ। ਸੋ ਹੁਣ ਜਿੱਦਾਂ ਦੱਸਿਆ ਵੀ ਇੱਕ ਨਵੇਂ ਪੈਂਤੜੇ ਦੇ ਤਹਿਤ ਹੁਣ ਟਰੰਪ ਪ੍ਰਸ਼ਾਸਨ ਸਿਟੀਜ਼ਨਸ਼ਿਪ ਬੱਚਿਆਂ ਦੀ ਕਿਸ ਤਰੀਕੇ ਦੇ ਨਾਲ ਉਸ ਨੂੰ ਇਸ ਦੇ ਵਿੱਚ ਫਸਾ ਸਕਦੇ ਆ, ਸੋਸ਼ਲ ਸਿਕਿਉਰਿਟੀ ਦੇ ਰੂਲ ਤੇ ਪਾਸਪੋਰਟ ਦੇ ਰੂਲਸ ਦੇ ਵਿੱਚ ਇਹ ਚੇਂਜਸ ਲਿਆ ਰਹੇ ਆ, ਤਾਂ ਜੋ ਟਰੰਪ ਹੁਣਾਂ ਦਾ ਜਿਹੜਾ ਬਰਥ ਰਾਈਟ ਸਿਟੀਜ਼ਨਸ਼ਿਪ ਆਰਡਰ ਆ ਉਸ ਨੂੰ ਐਨਫੋਰਸ ਕੀਤਾ ਜਾ ਸਕੇ।
ਜੀ ਬਿਲਕੁਲ।